ਪੈਂਟ ਤਾਂ ਵਧੀਆ ਮਿਲ ਗਈ ਹੈ ਨਾ ਆਪਾਂ ਨੂੰ, ਮਜ਼ਾ ਆ ਗਿਆ।
ਹਾਂਜੀ ਵੀਰੇ, ਆ ਜਾਓ ਯਾਰ, ਐਲਟਰ ਕਰਾਈਏ।
ਓਏ ਇੱਧਰ ਆ ਇੱਕ ਮਿੰਟ ਯਾਰ, ਆਪਣੇ ਭਾਈਚਾਰੇ ਵਾਲੇ ਬੰਦੇ ਕੋਲ ਕਰਾਵਾਂਗੇ, ਇਹ ਤੋਂ ਕੀ ਕਰਾਣੀ ਆਪਾਂ?
ਵੀਰੇ ਮੈਂ ਸਾਰੀ ਉਮਰ ਹੋ ਗਈ ਇਹਦੇ ਤੋਂ ਹੀ ਕਰਾ ਰਿਹਾ ਯਾਰ, ਬੰਦਾ ਵਧੀਆ ਐਲਟਰ ਕਰਦਾ ਯਾਰ।
ਉਹ ਯਾਰ ਵਧੀਆ ਕਰਦਾ ਹੋਊਗਾ, ਤੂੰ ਮੇਰੀ ਗੱਲ ਸਮਝਿਆ ਕਰ। ਪੂਰੇ ਦੇਸ਼ 'ਚ ਰੌਲਾ ਪਿਆ ਹੋਇਆ, ਤੈਨੂੰ ਪਤਾ ਨਾ। ਆਪਾਂ ਇਹਨਾਂ ਕੋਲੋਂ ਨਹੀਂ ਕਰਾਉਣਾ, ਆਪਾਂ ਆਪਣੇ ਸਰਦਾਰ ਭਾਈ ਕੋਲ ਕਰਾਵਾਂਗੇ।
ਹਾਂਜੀ ਵੀਰੇ। ਉਹ ਵੀਰੇ ਇਹਦੀ ਰੋਜੀ ਰੋਟੀ ਕਿੱਦਾਂ ਚੱਲੂਗੀ, ਇਹਦੇ ਬੱਚੇ ਕਿੱਦਾਂ ਰੋਟੀ ਖਾਣਗੇ ਯਾਰ?
ਓ ਯਾਰ ਆਪਾਂ ਆਪਣੇ ਸਰਦਾਰ ਭਾਈ ਕੋਲ ਕਰਾਣੀ, ਚਲਾ ਤੂੰ।
ਆ ਮੇਰਾ ਭਰਾ।
ਥੱਕ ਗਏ ਯਾਰ।
ਉਹ ਯਾਰ ਸਵੇਰ ਦੇ ਆਪਾਂ ਘੁੰਮੀ ਜਾਂਦੇ ਆ, ਕੁਝ ਖਾ ਲਈਏ, ਭੁੱਖ ਲੱਗੀ ਵੀਰੇ ਮੈਨੂੰ।
ਯਾਰ ਭੁੱਖ ਤਾਂ ਮੈਨੂੰ ਵੀ ਲੱਗ ਗਈ ਆ, ਆਪਣਾ ਬੰਦਾ ਨਾਲ ਹੀ ਆ ਜਾਣਕਾਰ ਇੱਕ, ਬੜੇ ਸਵਾਦ ਬਣਾਉਂਦਾ।
ਚਲੋ ਆਓ ਫਿਰ।
ਜਾ ਫਟਾਫਟ ਤੈਨੂੰ ਨਾਨ ਖਵਾਵਾਂ। ਨਾਨ ਪਤਾ ਕਿੱਡੇ ਸਵਾਦ ਬਣਾਉਂਦਾ ਈ, ਜਾਦੂ ਹੱਥਾਂ 'ਚ ਇਹਦੇ ਜਾਦੂ।
ਅੱਛਾ,
ਹਾਂ
ਇੱਥੋਂ ਨਾਨ ਖਵਾਏਂਗਾ ਤੂੰ ਮੈਨੂੰ?
ਤੇ ਹੋਰ ਕਿੱਥੋਂ ਖਵਾਉਣਾ?
ਯਾਰ ਸਵੇਰੇ ਜਦੋਂ ਮੈਂ ਪੈਂਟ ਅਲਟਰ ਕਰਾਉਣ ਲੱਗਿਆ, ਤੂੰ ਕਿਹਾ ਯਾਰ ਆਪਣੇ ਭਾਈਚਾਰੇ ਵਾਲੇ ਬੰਦੇ ਕੋਲ ਕਰਾਵਾਂਗੇ। ਹੁਣ ਆਪਾਂ ਯਾਰ ਖਾਣਾ ਪੀਣਾ ਆਪਣੇ ਭਾਈਚਾਰੇ ਵਾਲੇ ਬੰਦੇ ਕੋਲ ਖਾਣਾ ਯਾਰ ਮੇਰਾ ਭਰਾ।
ਓ ਯਾਰ ਹੁਣ ਭਾਈਚਾਰੇ ਵਾਲਾ ਕਿੱਥੋਂ ਲੱਭੀਏ, ਤੈਨੂੰ ਪਤਾ ਨਹੀਂ, ਇੱਕ ਵਾਰ ਤੂੰ ਨਾਨ ਖਾ ਲਿਆ ਨਾ, ਤੂੰ ਕਿਤੇ ਜਾ ਨਹੀਂ ਸਕਦਾ।
ਨਹੀਂ ਵੀਰੇ ਮੈਂ ਨਹੀਂ ਖਾਣਾ।
ਮੈਂ
ਮੇਰੀ ਗੱਲ ਸੁਣ ਲੈ ਇੱਕ, ਆਪਣੇ ਪੰਜਾਬ ਦੇ ਵਿੱਚ ਨਾ ਵਿਵਾਦ ਚੱਲ ਰਹੇ ਨੇ, ਇਹ ਪ੍ਰਵਾਸੀਆਂ ਨੇ ਕਬਜ਼ਾ ਕਰ ਲੈਣਾ ਪੰਜਾਬ ਉੱਤੇ, ਤੇ ਮੈਂ ਇਸ ਗੱਲ ਤੋਂ ਖਿਲਾਫ ਹਾਂ। ਮੈਂ ਇੱਥੋਂ ਨਹੀਂ ਖਾਣਾ, ਮੈਂ ਆਪਣੇ ਪੰਜਾਬੀ ਭਾਈਚਾਰੇ ਵਾਲੇ ਕੋਲ ਹੀ ਖਾਣਾ।
ਓਏ ਯਾਰ ਕੁਛ ਨਹੀਂ ਹੁੰਦਾ ਇਹੋ ਜਿਹਾ, ਉਹ ਇਹੋ ਜਿਹਾ ਕੁਛ ਨਹੀਂ ਹੈਗਾ ਯਾਰ।
ਨਹੀਂ ਵੀਰੇ ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ ਵੀਰੇ, ਮੈਂ ਨਹੀਂ, ਮੈਂ ਚੱਲਾਂ ਵੀਰੇ, ਮੈਂ ਨਹੀਂ ਖਾਣਾ।
ਤੈਨੂੰ ਕਿ
ਓਮਕਾਰ ਯਾਰ ਬਹੁਤ ਜ਼ਿਆਦਾ ਦਰਦ ਹੋ ਰਹੀ ਯਾਰ, ਬਹੁਤ ਜ਼ਿਆਦਾ ਦਰਦ ਹੋ ਰਹੀ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਹੀ ਯਾਰ।
ਤੇ ਨਾ ਪਤਾ ਕੀ ਗੱਲ ਹੋ ਗਈ, ਤੇਰੀ ਬਦਹਜ਼ਮੀ ਹੋ ਗਈ, ਹੋਰ ਕੋਈ ਗੱਲ ਨਹੀਂ। ਤੈਨੂੰ ਇੱਕੋ ਹੀ ਖੁਰਾਕ ਲੈ ਕੇ ਦਿੰਦਾ, ਡਾਕਟਰ ਮੇਰਾ ਫੈਮਿਲੀ ਡਾਕਟਰ ਆ। ਚਲਾ ਚੱਲ
ਯਾਰ ਲੈ ਕੇ ਦੇ ਫਿਰ, ਜਲਦੀ ਕਰ ਯਾਰ।
ਜਾ ਜਾ ਡਾਕਟਰ ਡਸੂਜਾ ਨੂੰ ਮਿਲ।
ਕੀ ਡਾਕਟਰ?
ਡਸੂਜਾ
ਉਹ ਇੱਧਰ ਆ ਭਰਾ, ਇੱਧਰ ਆ।
ਕੀ ਗੱਲ ਹੋ ਗਈ?
ਉਹ ਯਾਰ ਸਵੇਰੇ ਆਪਾਂ ਜਦੋਂ ਕਰਾਉਣ ਲੱਗੇ ਤੈਨੂੰ ਕਿਹਾ ਨਹੀਂ ਆਪਾਂ ਆਪਣੇ ਭਾਈਚਾਰੇ ਵਾਲੇ ਬੰਦੇ ਕੋਲ ਦਵਾਈ ਲੈਣੀ ਹੈ, ਆਪਾਂ ਸਾਰਾ ਕੰਮ ਭਾਈਚਾਰਿਆਂ ਕੋਲੋਂ ਕਰਾਉਣਾ। ਡਸੂਜ਼ਾ ਯਾਰ ਆਪਾਂ ਨਹੀਂ ਕੰਮ ਕਰਾਉਣਾ ਮੇਰੇ ਵੀਰ, ਮੈਂ ਚਾਹੇ ਪੇਟ ਦੇ ਨਾਲ ਮਰ ਜਾਵਾਂ ਪਰ ਮੈਂ ਨਹੀਂ ਦਵਾਈ ਲੈਣੀ ਮੇਰਾ ਵੀਰ।
ਓ ਯਾਰ
ਤੁਹਾਡਾ ਫੈਮਿਲੀ ਡਾਕਟਰ ਹੈ ਯਾਰ, ਤੁਸੀਂ ਡਸੂਜ਼ਾ ਕੋਲ ਦਵਾਈ ਲੈ ਰਹੇ ਹੋ ਯਾਰ, ਆਪਣੇ ਬੰਦੇ ਮਰ ਗਏ ਨੇ।
ਉਹ ਯਾਰ ਆਪਾਂ ਆਪਣੀ ਤਬੀਅਤ ਦੇਖਣੀ ਹੈ ਯਾਰ।
ਉਹ ਨਹੀਂ ਤਬੀਅਤ, ਮੈਂ ਮਰ ਜਾਵਾਂਗਾ ਪਰ ਮੈਂ ਨਹੀਂ ਦਵਾਈ ਲੈਣੀ। ਚੱਲ ਆ ਯਾਰ ਆਪਾਂ ਆਪਣੇ ਭਾਈਚਾਰੇ ਵਾਲੇ ਕੋਲ ਦਵਾਈ ਲਾਂਗੇ।
ਚੱਲ ਦੇਖਾਂ ਤੇਰਾ ਕਿਹੜਾ ਭਾਈਚਾਰਾ, ਚੱਲ।
ਹਜੇ ਵੀ ਨਾ ਮੇਰਾ ਥੋੜ੍ਹਾ ਥੋੜ੍ਹਾ ਪੇਟ ਦਰਦ ਹੋ ਹੀ ਜਾਂਦਾ ਯਾਰ।
ਯਾਰ ਕੱਲ ਤੈਨੂੰ ਮੈਂ ਕਹੀ ਤਾਂ ਜਾਂਦਾ ਸੀ ਡਾਕਟਰ ਡਸੂਜਾ ਕੋਲ ਦਵਾਈ ਲੈ ਲੈ, ਇੱਕੋ ਹੀ ਖੁਰਾਕ ਲੈਣੀ ਸੀ, ਤੇਰਾ ਆਰਾਮ ਆ ਜਾਣਾ ਸੀਗਾ ਯਾਰ।
ਵੀਰੇ ਮੈਂ ਨਹੀਂ ਲੈਣੀ ਡਸੂਜ਼ਾ ਤੋਂ ਦਵਾਈ, ਮੈਂ ਆਪਣੇ ਸਿੰਘ ਬੰਦੇ ਤੋਂ ਹੀ ਦਵਾਈ ਲੈਣੀ ਆ, ਚਾਹੇ ਮੈਨੂੰ ਜੋ ਮਰਜ਼ੀ ਹੋ ਜਾਵੇ, ਮੈਂ ਨਹੀਂ ਲੈਣੀ ਤੇਰੇ ਬੰਦੇ ਤੋਂ ਦਵਾਈ।
ਪਤਾ ਨਹੀਂ ਕਿਹੜੇ ਕੰਮ 'ਚ ਬੈਠਾ ਉਹ ਸੁਰਿੰਦਰ ਭਾਜੀ ਬੈਠੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਤੈਨੂੰ ਸਮਝਾਉਂਦੇ ਹਾਂ ਕੀ ਚੱਕਰ ਪੈ। ਹੋਰ ਸੁਰਿੰਦਰ ਕੀ ਹਾਲ ਆ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਵਧੀਆ ਜੀ, ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਕੀ ਹਾਲ ਆ ਵੀਰੇ, ਠੀਕ ਹੋ? ਹਾਂਜੀ ਹਾਂਜੀ।
ਆਓ ਬੈਠੋ ਵੀਰੇ।
ਕੀ ਗੱਲ, ਮੈਂ ਦੇਖਿਆ ਬਹਿਸ ਤੇ ਆ ਰਹੇ ਸੀ ਤੁਸੀਂ।
ਓ ਯਾਰ ਭਾਜੀ, ਮੈਨੂੰ ਕੱਲ੍ਹ ਦਾ ਕਹੀ ਨਾ ਡਾਕਟਰ ਡਸੂਜ਼ਾ ਤੋਂ ਦਵਾਈ ਲੈ ਲਾ। ਦੱਸੋ, ਡਾਕਟਰ ਵਧੀਆ ਨਹੀਂ ਹੈਗਾ?
ਭਾਈ ਵਧੀਆ ਤਾਂ ਹੈ ਡਾਕਟਰ, ਮੇਰੀ ਸਾਰੀ ਫੈਮਿਲੀ ਦਵਾਈ ਉੱਥੋਂ ਜਾਂਦੀ ਆ।
ਭਾਜੀ, ਮੈਂ ਨਹੀਂ ਲੈਣੀ ਦਵਾਈ ਕਿਸੇ ਕੋਲੋਂ ਵੀ, ਮੈਂ ਆਪਣੇ ਪੰਜਾਬੀ ਭਾਈ ਕੋਲੋਂ ਦਵਾਈ ਲੈਣੀ ਵੀਰੇ।
ਦੱਸੋ ਜੀ।
ਆਹ ਕੀ ਬੋਲੀ ਜਾਂਦੇ ਭਾਜੀ?
ਭਾਜੀ, ਕੱਲ ਇਹਨੇ ਹੀ ਵਹਿਮ ਪਾਇਆ ਮੈਨੂੰ। ਕੱਲ ਮੈਂ ਪੈਂਟ ਲਿੱਤੀ ਭਾਜੀ ਉੱਥੋਂ ਦੀ, ਮੈਂ ਐਲਟਰ ਕਰਾਉਣ ਲੱਗਾ ਭਾਜੀ, ਵੀਹ ਸਾਲਾਂ ਤੋਂ ਮੈਂ ਐਲਟਰ ਕਰਾ ਰਿਹਾ ਬੰਦੇ ਕੋਲੋਂ, ਮੁਸਲਿਮ ਬੰਦਾ ਭਾਜੀ। ਕਹਿੰਦਾ ਨਹੀਂ ਜੀ, ਉੱਥੋਂ ਨਹੀਂ ਕਰਾਣੀ, ਆਪਣੇ ਪੰਜਾਬੀ ਭਾਈ ਕੋਲ ਕਰਾਣੀ ਹੈ। ਮੇਰੇ ਦਿਲ 'ਚ ਗੱਲ ਘਰ ਕਰ ਗਈ ਭਾਜੀ, ਮੈਂ ਪੰਜਾਬੀ ਬੰਦੇ ਕੋਲ ਹੀ ਕੰਮ ਕਰਾਉਣਾ, ਪੰਜਾਬੀ ਬੰਦੇ ਕੋਲ ਹੀ ਦਵਾਈ ਲੈਣੀ ਹੈ, ਪੰਜਾਬੀ ਬੰਦੇ ਕੋਲ ਹੀ ਖਾਣਾ ਪੀਣਾ ਵੀਰੇ।
ਓ ਯਾਰ ਭਾਜੀ, ਤੁਹਾਨੂੰ ਪਤਾ ਨਹੀਂ ਮਾਹੌਲ ਕਿੰਨਾ ਖਰਾਬ ਚੱਲ ਰਿਹਾ? ਤੁਸੀਂ ਦੇਖਦੇ ਨਹੀਂ, ਨਿਊਜ਼ ਨਹੀਂ ਦੇਖਦੇ ਤੁਸੀਂ? ਦੱਸੋ ਯਾਰ, ਹੁਣ ਉਹੀ ਗੱਲ ਮੇਰੇ ਦਿਮਾਗ ਤੇ ਪੈ ਗਈ ਯਾਰ। ਮੈਂ ਇਹਨੂੰ ਕਹਿਤੀ, ਇਹ ਮਗਰ ਹੀ ਪੈ ਗਿਆ ਭਾਜੀ। ਜਿੱਥੇ ਜਾਂਦੇ ਆ, ਮੈਂ ਇੱਥੇ ਨਹੀਂ ਖਾਣਾ, ਉੱਥੇ ਨਹੀਂ ਖਾਣਾ। ਇੱਕ ਗੱਲ ਦਾ ਬਦਲਾ ਦੋ ਦਸ ਗੱਲਾਂ ਬਦਲਾ ਬਦਲਾ ਲਿਆ ਇਹਨੇ।
ਭਾਜੀ ਤੁਸੀਂ ਵੀ ਉਹਨਾਂ ਗੱਲਾਂ 'ਚ ਆ ਗਏ ਜਿੱਥੇ ਸਾਰੀ ਦੁਨੀਆ ਆਈ ਹੋਈ ਆ। ਕਿੱਥੋਂ ਤੁਹਾਡੇ ਦਿਮਾਗ 'ਚ ਇਹ ਗੱਲਾਂ ਪਈਆਂ ਕਿ ਆਪਾਂ ਪੰਜਾਬੀ ਬੰਦੇ ਤੋਂ ਹੀ ਕੰਮ ਲੈਣਾ, ਪ੍ਰਵਾਸੀਆਂ ਤੋਂ ਨਹੀਂ ਲੈਣਾ, ਇਹ ਮੁਸਲਮ ਹੈ, ਇਹ ਈਸਾਈ ਆ, ਇਹ ਹਿੰਦੁਸਤਾਨ ਹੈ, ਪਾਕਿਸਤਾਨ ਹੈ, ਇੰਗਲੈਂਡ, ਅਮਰੀਕਾ, ਕਿੱਥੋਂ ਆਈਆਂ ਗੱਲਾਂ ਇਹ?
ਭਾਜੀ, ਇਹਨੂੰ ਪੁੱਛੋ, ਇਹਨੇ ਹੀ ਮੈਨੂੰ ਮਨਾ ਕੀਤਾ ਸੀ ਕੱਲ।
ਕਿਉਂ ਕੀਤਾ ਭਾਜੀ?
ਉਹ ਯਾਰ ਭਾਜੀ, ਨਿਊਜ਼ ਦੇਖ ਲਈ ਯਾਰ, ਬਸ ਉਹ ਮਨ 'ਚ ਗੱਲ ਬਹਿ ਗਈ। ਮੈਂ ਤਾਂ ਵੈਸੇ ਹੀ ਗ- ਕਹਿ ਬੈਠਾ, ਉਹ ਗੱਲ ਨੂੰ ਮੈਂ ਦਿਲ ਤੇ ਹੀ ਲਾ ਬੈਠਾ ਭਾਜੀ। ਦੱਸੋ ਕੀ ਕਰਾਂ ਮੈਂ ਹੁਣ ਯਾਰ?
ਕਸੂਰ ਤੁਹਾਡਾ ਵੀ ਹੈ ਨਹੀਂ ਭਾਜੀ, ਕਸੂਰ ਪਤਾ ਕਿਹਦਾ? ਜਿਨ੍ਹਾਂ ਨੇ ਆਪਣੇ ਦਿਮਾਗ 'ਚ ਇਹ ਗੱਲਾਂ ਪਾਈਆਂ। ਜਿਹੜਾ ਆਪਣੇ ਤੋਂ ਇਹ ਕੰਮ ਕਰਾਉਣਾ ਚਾਹ ਰਿਹਾ ਨਾ, ਤੇ ਆਪਾਂ ਉਹੀ ਕਰ ਰਹੇ ਹਾਂ। ਹੁਣ ਮੈਨੂੰ ਦੱਸੋ, ਜਦੋਂ ਆਪਾਂ ਸਕੂਲ ਪੜ੍ਹਦੇ ਸੀਗੇ, ਸਾਰੇ ਸਿੱਖ ਪੜ੍ਹਦੇ ਸੀ ਜਾਂ ਸਾਰੇ ਹਿੰਦੂ ਪੜ੍ਹਦੇ ਸੀ?
ਨਹੀਂ ਵੀਰੇ।
ਨਹੀਂ ਭਾਜੀ।
ਸਾਰੇ ਧਰਮ ਸੀਗੇ, ਆਪਾਂ ਨੂੰ ਧਰਮਾਂ ਦਾ ਪਤਾ ਹੀ ਨਹੀਂ ਸੀਗਾ। ਜਦੋਂ ਆਪਾਂ ਜੰਮੇ ਆ, ਜੇ ਆਪਾਂ ਹਿੰਦੂ ਘਰੇ ਜੰਮਦੇ ਤਾਂ ਆਪਾਂ ਹਿੰਦੂ ਹੁੰਦੇ ਹੈਂ, ਤੇ ਫਿਰ ਸਿੱਖ ਮਾੜੇ ਸੀਗੇ? ਤੇ ਫਿਰ ਜੇ ਹੁਣ ਆਪਾਂ ਸਿੱਖਾਂ ਘਰੇ ਜੰਮੇ ਤਾਂ ਹਿੰਦੂ ਮਾੜੇ ਹੋ ਗਏ ਜਾਂ ਈਸਾਈ ਮਾੜੇ ਹੋ ਗਏ, ਕਿ ਸਾਰੇ ਚੰਗੇ ਹੁੰਦੇ ਆ?
ਉਹ ਨਹੀਂ ਵੀਰੇ, ਸਾਈ ਮਾੜੇ ਨਹੀਂ, ਮੇਰੇ ਤਾਂ ਦੋਸਤ ਨੇ ਯਾਰ, ਮੈਂ ਕ੍ਰਿਸ਼ਨਾ ਦੇ ਨਾਲ ਖੇਡਿਆ।
ਫਿਰ ਉਹਨਾਂ ਨੇ ਕੀ ਮਾੜਾ ਕਰਤਾ ਤੁਹਾਡਾ ਯਾਰ?
ਉਹ ਭਾਜੀ, ਉਹਨਾਂ ਨੇ ਮੇਰਾ ਕੋਈ ਮਾੜਾ ਨਹੀਂ ਕੀਤਾ, ਮੈਨੂੰ ਭਾਜੀ ਨੇ ਗੱਲ ਵਸਾਤੀ ਮੇਰੇ ਦਿਲ 'ਚ।
ਇਹਨਾਂ ਨੇ ਨਹੀਂ ਫਸਾਈ ਵੀਰੇ, ਇਹ ਸਾਰੀ ਦੁਨੀਆ ਦੇ ਮਨ 'ਚ ਹੈ ਕਿ ਜਿਹੜੇ ਧਰਮ 'ਚ ਜੰਮੇ ਉਹੀ ਧਰਮ ਵਧੀਆ, ਬਾਕੀ ਮਾੜੇ ਨੇ।
ਇਹ ਕਹਿੰਦੇ ਪੰਜਾਬ 'ਚ ਮਾਹੌਲ ਖਰਾਬ ਚੱਲ ਰਿਹਾ, ਆਪਾਂ ਆਪਣੇ ਆਪਣੇ ਬੰਦਿਆਂ ਕੋਲ ਹੀ ਕੰਮ ਕਰਾਉਣਾ।
ਕਿਹਨੇ ਕੀਤਾ ਮਾਹੌਲ ਖਰਾਬ? ਆਪਾਂ ਹੀ ਕੀਤਾ ਹੋਇਆ, ਕਿਉਂਕਿ ਆਪਾਂ ਨਿਊਜ਼ ਸੁਣ ਲੈਂਦੇ ਹਾਂ ਜੀ, ਸੋਸ਼ਲ ਮੀਡੀਆ ਦੇਖ ਲੈਂਦੇ ਹਾਂ, ਜਾਂ ਕੋਈ ਬੰਦਾ ਲੜਾਈ ਕਰਦਾ ਉਹ ਦੇਖ ਲੈਂਦੇ ਹਾਂ। ਮੇਰੀ ਗੱਲ ਸੁਣੋ ਭਾਜੀ, ਆਪਣੇ ਪੰਜਾਬ ਦੇ ਵਿੱਚ ਜੇ ਪ੍ਰਵਾਸੀ ਹੈ ਤੇ ਆਪਣੇ ਵੀ ਤਾਂ ਬੰਦੇ ਬਾਹਰ ਬੈਠੇ ਨੇ। ਜੇ ਆਪਾਂ ਇੱਥੋਂ ਬਾਹਰ ਕੱਢਾਂਗੇ, ਆਪਣੇ ਵਾਲੇ ਨਹੀਂ ਆਉਣਗੇ ਵਾਪਸ ਫਿਰ? ਪਿਛਲੇ ਸਾਲ ਤੁਸੀਂ ਬਿਮਾਰ ਹੋਏ ਸੀ, ਯਾਦ ਹੈ?
ਹਾਂਜੀ। ਹਾਂਜੀ ਵੀਰੇ।
ਕਿਹੜੇ ਹਸਪੀਟਲ ਸੀਗੇ?
ਸੀ ਐਮ ਸੀ।
ਸਿੱਖਾਂ ਦਾ ਹਸਪੀਟਲ ਸੀ ਉਹ?
ਨਹੀਂ ਵੀਰੇ।
ਅੱਛਾ, ਤੇ ਜਦੋਂ ਤੁਹਾਨੂੰ ਬਲੱਡ ਚੜਿਆ ਸੀ, ਕਿਹਦਾ ਚੜਿਆ ਸੀ?
ਪਤਾ ਨਹੀਂ ਵੀਰੇ।
ਆਪਣੇ ਗੁਆਂਢੀ ਸ਼ਰਮਾ ਜੀ ਦਾ, ਹੋਰ ਕਿਸੇ ਦਾ ਮੈਚ ਹੀ ਨਹੀਂ ਕੀਤਾ। ਤੇ ਫਿਰ ਆਪਾਂ ਧਰਮਾਂ ਪਿੱਛੇ ਲੜੀ ਜਾਂਦੇ ਹਾਂ ਯਾਰ। ਅੱਛਾ ਮੇਰੀ ਗੱਲ ਸੁਣੋ, ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਕਿੰਨੇ ਦਵਾਰ ਨੇ?
ਹਾਂਜੀ ਭਾਜੀ।
ਚਾਰ ਦੀਵਾਰ ਨੇ ਵੀਰੇ।
ਗੁਰੂ ਸਾਹਿਬ ਨੇ ਇੰਨੇ ਸੌ ਸਾਲ ਪਹਿਲਾਂ ਹੀ ਪਹਿਲਾਂ ਹੀ ਤੁਹਾਡੇ ਵਾਸਤੇ ਸਾਰੇ ਰਸਤੇ ਖੋਲ੍ਹਤੇ ਸੀ ਕਿ ਇੱਥੇ ਕਿਹੜਾ ਕਿਹੜਾ ਧਰਮ ਆ ਸਕਦਾ। ਉਹਨਾਂ ਨੇ ਡਿਫਾਈਨ ਕੀਤਾ ਸੀ ਕੁਛ? ਇੱਥੇ ਸਾਰੇ ਧਰਮ ਆ ਸਕਦੇ ਨੇ। ਇੱਥੇ ਹਿੰਦੂ ਵੀ ਆ ਸਕਦਾ, ਇੱਥੇ ਮੁਸਲਮਾਨ ਵੀ ਆ ਸਕਦਾ, ਇੱਥੇ ਈਸਾਈ ਵੀ ਆ ਸਕਦਾ, ਇੱਥੇ ਸਿੱਖ ਵੀ ਆ ਸਕਦਾ। ਜਦ ਉਹਨਾਂ ਨੇ ਨਹੀਂ ਭੇਦਭਾਵ ਕੀ ਕੀਤਾ ਤੇ ਆਪਾਂ ਕੌਣ ਹੁੰਦੇ ਆ ਯਾਰ ਕਰਨ ਵਾਲੇ?
ਵੀਰੇ ਮੈਂ ਭੇਦਭਾਵ ਨਹੀਂ ਕਰਦਾ, ਵੀਰੇ ਨੇ ਮੇਰੇ ਦਿਲ 'ਚ ਗੱਲ ਵਸਾਤੀ ਵੀਰੇ।
ਤੁਸੀਂ ਦੋਨੋਂ ਮੇਰੇ ਤੋਂ ਵੱਡੇ ਹੋ ਵੀਰੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਲੋੜ ਪੈਂਦੀ ਆ ਨਾ, ਉਦੋਂ ਧਰਮ ਨਹੀਂ ਦੇਖੇ ਜਾਂਦੇ, ਉਦੋਂ ਜਾਤਾਂ ਨਹੀਂ ਦੇਖੀਆਂ ਜਾਂਦੀਆਂ, ਉਦੋਂ ਉਦੋਂ ਕੌਮਾਂ ਨਹੀਂ ਦੇਖੀਆਂ ਜਾਂਦੀਆਂ, ਉਦੋਂ ਸਿਰਫ ਆਪਣੀ ਲੋੜ ਪੂਰੀ ਕੀਤੀ ਜਾਂਦੀ ਆ। ਤੇ ਜਦੋਂ ਆਪਾਂ ਵਿਹਲੇ ਹੋ ਜਾਂਦੇ ਹਾਂ, ਫਿਰ ਆਪਾਂ ਜਾਤਾਂ ਪਿੱਛੇ ਵੀ ਲੜਨ ਲੱਗ ਜਾਂਦੇ ਹਾਂ, ਫਿਰ ਕੌਮਾਂ ਪਿੱਛੇ ਵੀ ਲੜਨ ਲੱਗ ਜਾਂਦੇ ਹਾਂ। ਆਪਾਂ ਤਾਂ ਆਪਣੀ ਕੌਮ ਕਮਜ਼ੋਰ ਕਿਉਂ ਹੋ ਰਹੀ ਆ ਵੀਰੇ? ਆਪਾਂ ਤਾਂ ਬਰਾਦਰੀਆਂ ਪਿੱਛੇ ਵੀ ਲੜਨ ਲੱਗ ਗਏ ਯਾਰ। ਅਸੀਂ ਉਸ ਧਰਮ ਤੋਂ ਜੰਮੇ ਹੋਏ ਹਾਂ ਜਿੱਥੇ ਸਾਰਿਆਂ ਨੂੰ ਸਤਿਕਾਰ ਦੇਣਾ ਹੁੰਦਾ। ਜੇ ਆਪਾਂ ਕਿਤੇ ਲੰਗਰ ਲਾਉਂਦੇ ਹਾਂ ਨਾ ਵੀਰੇ, ਆਪਾਂ ਇਹ ਨਹੀਂ ਦੇਖਦੇ ਕਿ ਕਿਹਨੂੰ ਦੇਣਾ ਤੇ ਕਿਹਨੂੰ ਨਹੀਂ ਦੇਣਾ, ਸਾਰਿਆਂ ਵਾਸਤੇ ਹੁੰਦਾ। ਸਮਝੇ ਮੇਰੀ ਗੱਲ?
ਹਾਂਜੀ ਹਾਂਜੀ ਵੀਰੇ।
ਨਾਲੇ ਤੁਸੀਂ ਕਦੇ ਮੰਦਰ ਨਹੀਂ ਗਏ?
ਗਿਆ ਵੀਰੇ।
ਕਦੇ ਉਹਨਾਂ ਨੇ ਬਾਹਰ ਕੱਢਿਆ ਤੁਹਾਨੂੰ?
ਨਾ।
ਕਦੇ ਚਰਚ ਨਹੀਂ ਗਏ?
ਗਿਆ ਵੀਰੇ।
ਵੀਰੇ ਗੱਲ ਉਹ ਨਹੀਂ ਹੈਗੀ ਜੋ ਆਪਾਂ ਸੋਚਦੇ ਹਾਂ, ਗੱਲਾਂ ਉਹ ਨੇ ਜੋ ਆਪਣੇ ਦਿਮਾਗ 'ਚ ਪਾਈਆਂ ਜਾਂਦੀਆਂ ਨੇ। ਕੋਈ ਧਰਮ ਮਾੜਾ ਨਹੀਂ, ਕੋਈ ਜਾਤ ਮਾੜੀ ਨਹੀਂ, ਕੋਈ ਕੌਮ ਮਾੜੀ ਨਹੀਂ। ਪਰ ਜਿਹੜੇ ਘਰ 'ਚ ਆਪਾਂ ਜੰਮਿਆ, ਚਲੋ ਠੀਕ ਹੈ, ਉਹਦਾ ਸਤਿਕਾਰ ਕਰਨਾ ਚਾਹੀਦਾ, ਪਰ ਬਾਕੀਆਂ ਦੀ ਬੇਕਦਰੀ ਥੋੜ੍ਹੀ ਕਰਨੀ ਚਾਹੀਦੀ ਹੈ। ਪ੍ਰਵਾਸੀ ਵੀ ਆਪਣੇ ਭਰਾ ਨੇ, ਈਸਾਈ ਵੀ ਆਪਣੇ ਭਰਾ ਨੇ, ਮੁਸਲਮਾਨ ਵੀ ਆਪਣੇ ਭਰਾ ਨੇ, ਹਿੰਦੂ, ਸਿੱਖ, ਈਸਾਈ ਸਾਰੇ ਭਾਈ ਭਾਈ। ਆਪਾਂ ਨਹੀਂ ਭੁੱਲਣਾ ਵੀਰੇ ਕਦੇ, ਕਿਉਂਕਿ ਆਪਣੇ ਗੁਰੂ ਸਾਹਿਬ ਨੇ ਕਦੇ ਆਪਾਂ ਨੂੰ ਉਹਨਾਂ ਤੋਂ ਅਲੱਗ ਨਹੀਂ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਦਾਸੀਆਂ ਕੀਤੀਆਂ, ਸਾਰੇ ਦੇਸ਼ ਨੂੰ ਘੁੰਮਿਆ, ਹਰੇਕ ਧਰਮ ਨੂੰ ਦੇਖਿਆ ਨਾ।
ਹਾਂਜੀ ਵੀਰੇ।
ਉਹਨਾਂ ਦੇ ਘੁੰਮਣ ਦਾ, ਉਹਨਾਂ ਦੇ ਉਦਾਸੀਆਂ ਕਰਨ ਦਾ ਮਕਸਦ ਇਹੀ ਸੀਗਾ ਕਿ ਸਾਰੇ ਧਰਮਾਂ ਨੂੰ ਜੋੜਿਆ ਜਾਵੇ, ਇੱਕੋ ਤੱਕੜੀ 'ਚ ਤੋਲਿਆ ਜਾਵੇ, ਤਾਂ ਕਿ ਸਾਰੇ ਇਕੱਠੇ ਰਹਿਣ। ਤੇ ਆਪਾਂ ਕੀ ਕਰ ਰਹੇ ਹਾਂ ਵੀਰੇ?
ਠੀਕ ਕਹਿ ਰਹੇ ਹੋ ਵੀਰੇ।
ਆਪਣੇ ਦਿਮਾਗ ਦੇ ਵਿੱਚ ਜੋ ਨਿਊਜ਼ ਆ ਗਈ, ਜੋ ਆਪਾਂ ਨੂੰ ਦਿਖਾਇਆ ਜਾਂਦਾ ਕਿ ਦੋਨੇ ਆਪਸ 'ਚ ਲੜੀ ਜਾਣ, ਸਾਰੇ ਧਰਮ ਆਪਸ 'ਚ ਲੜੀ ਜਾਣ, ਤੇ ਫਾਇਦਾ ਚੱਕ ਜਾਂਦੇ ਆ। ਸਮਝੋ, ਜੇ ਮਾਹੌਲ ਸਹੀ ਰੱਖਣਾ, ਪਹਿਲਾਂ ਆਪਣੇ ਆਪ ਨੂੰ ਸਹੀ ਕਰਨਾ ਪੈਣਾ, ਤਾਂ ਦੂਜਾ ਬੰਦਾ ਸਹੀ ਹੋਊਗਾ। ਜੇ ਆਪਾਂ ਕਿਸੇ ਨੂੰ ਮਾੜਾ ਨਹੀਂ ਬੋਲਾਂਗੇ, ਆਪਾਂ ਨੂੰ ਕਿਉਂ ਮਾੜਾ ਬੋਲੂਗਾ? ਸਹੀ ਕਹਿ ਰਿਹਾ ਨਾ ਭਾਜੀ?
ਠੀਕ ਕਹਿ ਰਹੇ ਠੀਕ ਕਹਿ ਰਹੇ ਹੋ ਭਾਜੀ।
ਕੋਈ ਵੀ ਧਰਮ ਮਾੜਾ ਨਹੀਂ, ਕੋਈ ਜਾਤ ਮਾੜੀ ਨਹੀਂ, ਕੋਈ ਬਰਾਦਰੀ ਮਾੜੀ ਨਹੀਂ। ਆਪਾਂ ਸਹੀ ਆ ਤਾਂ ਸਾਰੇ ਸਹੀ ਹੈ, ਤੇ ਆਪਾਂ ਹਮੇਸ਼ਾ ਮਿਲ ਜੁਲ ਕੇ ਰਹਿਣਾ।
ਠੀਕ ਹੈ ਵੀਰੇ।
ਠੀਕ ਹੈ ਵੀਰੇ? ਜਦੋਂ ਖੂਨ ਦੀ ਲੋੜ ਪਈ ਸੀ ਨਾ, ਉਦੋਂ ਹੱਥ ਪੈਰਾਂ ਦੀ ਪੈ ਗਈ ਸੀ ਸਾਰਿਆਂ ਨੂੰ। ਤੇ ਜੇ ਉਦੋਂ ਸ਼ਰਮਾ ਜੀ ਖੂਨ ਨਾ ਦਿੰਦੇ ਤੇ ਆਪਾਂ ਅੱਜ ਇੱਥੇ ਨਾ ਬੈਠੇ ਹੁੰਦੇ।
ਤਾਂ ਹੀ ਮੈਂ ਕਿਹਾ ਲੋੜ ਪਈ ਤੇ ਆਪਾਂ ਨੂੰ ਜਾਤਾਂ ਧਰਮ ਭੁੱਲ ਜਾਂਦੇ ਨੇ, ਤੇ ਜਦੋਂ ਨਹੀਂ ਲੋੜ ਹੁੰਦੀ ਉਦੋਂ ਆਪਾਂ ਜਾਤਾਂ ਪਿੱਛੇ ਲੜਨ ਲੱਗ ਜਾਂਦੇ ਹਾਂ। ਉਹਨੂੰ ਅੱਜ ਤੋਂ ਬਾਅਦ ਆਪਣੇ ਦਿਮਾਗ 'ਚ ਕਦੇ ਨਹੀਂ ਆਉਣਾ ਚਾਹੀਦਾ ਕਿ ਕੋਈ ਮਾੜਾ ਹੈ, ਕੋਈ ਚੰਗਾ, ਸਾਰੇ ਚੰਗੇ ਨੇ। ਠੀਕ ਹੈ ਭਾਜੀ?
ਠੀਕ ਆ ਭਾਜੀ।
ਵਾਅਦਾ ਕਰੋ ਮੇਰੇ ਨਾਲ ਕਿ ਅੱਜ ਤੋਂ ਬਾਅਦ ਇਹ ਚੀਜ਼ਾਂ ਪਿੱਛੇ ਆਪਣੀ ਲੜਾਈ ਨਹੀਂ ਹੋਊਗੀ,
ਨਹੀਂ ਹੋਊਗੀ ਵੀਰੇ, ਬਿਲਕੁਲ ਨਹੀਂ ਹੋਊਗੀ।
ਨਹੀਂ ਹੋਊਗੀ ਵੀਰੇ, ਅੱਜ ਤੋਂ ਬਾਅਦ ਨਹੀਂ ਲੜਾਂਗੇ ਵੀਰੇ।
ਠੀਕ ਹੈ ਜੀ।
ਤੇ ਤੁਸੀਂ ਵੀ ਨਹੀਂ ਲੜਨਾ ਭਾਜੀ। ਦੇਖੋ, ਦੇਸ਼ ਦਾ ਮਾਹੌਲ ਖਰਾਬ ਜ਼ਰੂਰ ਹੈ, ਪਰ ਕਿਹਨੇ ਕੀਤਾ? ਆਪਾਂ ਹੀ ਕੀਤਾ ਯਾਰ। ਸਾਨੂੰ ਵੀ ਦੁੱਖ ਹੈ ਜੇ ਕਿਸੇ ਦੇ ਪਰਿਵਾਰ ਦੇ ਜੀਅ ਗਏ ਨੇ, ਆਤੰਕਵਾਦ ਦਾ ਹਮਲਾ ਹੋਇਆ, ਪਰ ਇਹਦੇ ਵਿੱਚ ਜੇ ਆਪਾਂ ਨੂੰ ਲੜ ਕੇ ਠੀਕ ਹੋ ਸਕਦਾ ਤਾਂ ਆਪਾਂ ਲੜ ਪੈਂਦੇ ਹਾਂ, ਪਰ ਆਪਣੇ ਲੜਨ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ। ਠੀਕ ਹੈ, ਆਪਾਂ ਧਰਨੇ ਲਾ ਰਹੇ ਹਾਂ, ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਵੱਟੇ ਮਾਰ ਰਹੇ ਹਾਂ, ਇਹ ਕੋਈ ਫਾਇਦਾ ਥੋੜ੍ਹੀ ਹੈ। ਸਾਰੇ ਧਰਮ ਵਧੀਆ ਨੇ, ਹਿੰਦੂ ਵੀ ਵਧੀਆ, ਮੁਸਲਮਾਨ ਵੀ ਵਧੀਆ, ਈਸਾਈ ਵੀ ਵਧੀਆ, ਸਿੱਖ ਵੀ ਵਧੀਆ। ਠੀਕ ਹੈ ਜੀ। ਜੇ ਮਾੜੇ ਆ ਤਾਂ ਫਿਰ ਸਾਰੇ ਹੀ ਮਾੜੇ ਆ, ਜੇ ਚੰਗੇ ਆ ਤਾਂ ਫਿਰ ਸਾਰੇ ਹੀ ਚੰਗੇ ਆ। ਇਸ ਕਰਕੇ ਆਪਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਅਤੇ ਕਦੇ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਆਪਾਂ ਇਹ ਤੋਂ ਆਹ ਚੀਜ਼ ਨਹੀਂ ਲੈਣੀ, ਇਹ ਤੋਂ ਆਹ ਚੀਜ਼ ਨਹੀਂ। ਜਿੱਥੋਂ ਆਪਾਂ ਨੂੰ ਸਵਾਦ ਲੱਗਦੀ ਹੈ, ਜਿੱਥੋਂ ਆਪਾਂ ਨੂੰ ਸਹੀ ਚੀਜ਼ ਮਿਲਦੀ ਹੈ, ਜਿੱਥੋਂ ਆਪਾਂ ਨੂੰ ਕੰਫਰਟੇਬਲ ਚੀਜ਼ ਮਿਲਦੀ ਹੈ, ਆਪਾਂ ਉੱਥੋਂ ਲੈਣੀ ਹੈ। ਆਪਾਂ ਆਪਸ 'ਚ ਨਹੀਂ ਲੜਨਾ, ਕਿਉਂਕਿ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਚੀਜ਼ਾਂ ਨਹੀਂ ਸਿਖਾਈਆਂ ਕਿ ਕਿਸੇ ਵੀ ਚੀਜ਼ ਦਾ ਨਿਰਾਦਰ ਕਰੋ, ਕਿਸੇ ਵੀ ਧਰਮ ਦਾ ਨਿਰਾਦਰ ਕਰੋ। ਨਹੀਂ ਕਰਨਾ ਅਸੀਂ, ਭਾਵੇਂ ਤੁਸੀਂ ਜੋ ਮਰਜ਼ੀ ਸਾਡੇ ਦਿਮਾਗ 'ਚ ਪਾਈ ਜਾਓ, ਪਰ ਅਸੀਂ ਪੱਕੇ ਹਾਂ। ਜੇ ਸਾਡਾ ਦੋਸਤ ਬਚਪਨ ਤੋਂ ਕ੍ਰਿਸਚਨ ਹੈ ਜਾਂ ਹਿੰਦੂ ਹੈ, ਉਹ ਸਾਡਾ ਦੋਸਤ ਹੀ ਰਹੇਗਾ, ਸਾਡਾ ਕੋਈ ਦੁਸ਼ਮਣ ਨਹੀਂ। ਕਿਉਂ ਵੀਰੇ?
ਬਿਲਕੁਲ ਜੀ,
ਆਪਣੇ ਬਚਪਨ 'ਚ ਦੋਸਤ ਜਿਹੜੇ ਸੀ ਸਕੂਲਾਂ 'ਚ ਪੜ੍ਹਦੇ ਸੀ, ਅੱਜ ਵੀ ਆਪਣੇ ਦੋਸਤ ਨੇ ਨਾ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਧਰਮ ਜਾਤਾਂ ਕਰਕੇ ਆਪਾਂ ਲੜ ਪਾਂਗੇ ਯਾਰ?
ਨਹੀਂ ਵੀਰੇ।
ਨਹੀਂ ਲੜਾਂਗੇ ਨਾ, ਨਹੀਂ ਲੜਨਾ। ਜੇ ਤੁਹਾਨੂੰ ਸਾਡਾ ਇਹ ਮੈਸੇਜ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਇੱਕ ਬਹੁਤ ਪਿਆਰਾ ਜਿਹਾ ਕਮੈਂਟ ਆਉਣਾ ਚਾਹੀਦਾ ਤੁਹਾਡਾ, ਠੀਕ ਹੈ। ਹਾਂ, ਜੇ ਕਿਸੇ ਨੂੰ ਬੁਰੀ ਲੱਗੀ ਹੋਵੇ ਤਾਂ ਹੱਥ ਜੋੜ ਕੇ ਮਾਫੀ ਹੈ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਮਨ, ਸ਼ਾਂਤੀ ਤੇ ਸੁੱਖ ਸਾਰੀ ਦੁਨੀਆ 'ਚ ਫੈਲ ਸਕੇ। ਹੋ ਸਕਦਾ ਇੱਕ ਵੀਡੀਓ ਕਰਕੇ ਕਿਸੇ ਦੀ ਜ਼ਿੰਦਗੀ ਚੇਂਜ ਹੋ ਜਾਏ, ਹੈ ਨਾ। ਸ਼ੇਅਰ ਕਰ ਦਿਆ ਕਰੋ ਤੇ ਬਾਕੀ ਥੱਲੇ ਮੈਂਸ਼ਨ ਕੀਤੀਆਂ ਹੋਈਆਂ ਭਾਜੀ ਹੁਣਾਂ ਦੀਆਂ ਆਈਡੀਆਂ ਜ਼ਰੂਰ ਫੋਲੋ ਕਰੋ। ਫੋਲੋ ਕਰਨ ਨਾਲ ਕੀ ਹੋਊਗਾ, ਇਹਨਾਂ ਦਾ ਵੀ ਹੌਸਲਾ ਵਧੂਗਾ, ਅੱਗੇ ਤੋਂ ਹੋਰ ਵਧੀਆ ਮੈਸੇਜ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਧੰਨਵਾਦ।
ਸਤਿ ਸ਼੍ਰੀ ਅਕਾਲ।